ਕੀ ਕਹਿਣਾ ਜੋ ਤੁਸੀਂ ਪਹੁੰਚੇ ਆ?
HMTEX.
ਦੇਖੋ, ਇਹ ਬਹੁਤ ਵਧੀਆ ਉਪਰਾਲਾ ਔਰ ਇਹ ਸਾਰੀ ਟੀਮ ਜਿਹੜੀ ਆ ਅੱਜ ਦੀ ਇਹ ਐਗਜੀਬਿਸ਼ਨ ਦੀ, ਤੇ ਇਹਨਾਂ ਟੀਮ ਦੀ ਮਿਹਨਤ ਸਦਕਾ ਤੇ ਅੱਜ ਸਾਡੇ ਲੁਧਿਆਣੇ ਦੀ ਇਹ ਰੌਣਕ ਆ ਜਿਹੜੀ ਐਗਜੀਬਿਸ਼ਨ ਇੱਥੇ ਲੱਗੀ ਆ। ਸਾਰੇ ਜਿੰਨੇ ਵੀ ਮੇਰੇ ਆਪਣੇ ਪਰਿਵਾਰ ਦੇ ਮੈਂਬਰ ਟੈਂਟ ਟੈਂਟ ਦੇ ਲਾਈਨ ਵਾਲੇ, ਇਹਨਾਂ ਦਾ ਬਹੁਤ ਲੁਧਿਆਣੇ ਨੂੰ ਵੱਡਾ ਯੋਗਦਾਨ ਆ, ਕਿਉਂਕਿ ਜਦੋਂ ਕਿਸੇ ਆਪਾਂ ਫੰਕਸ਼ਨ 'ਚ ਆਪਣੀ ਖੁਸ਼ੀ ਦੇ ਅੰਦਰ ਜਦੋਂ ਇਹਨਾਂ ਨੂੰ ਕਿਤੇ ਬੁਲਾਉਂਦੇ ਆ ਡੈਕੋਰੇਸ਼ਨ ਲਈ, ਇਹ ਇਹੋ ਜਿਹੀਆਂ ਚੀਜ਼ਾਂ ਕਰਕੇ ਦਿੰਦੇ ਨੇ। ਅੱਜ ਲੁਧਿਆਣੇ ਦਾ ਨਾਮ ਹੈ ਇਸ ਲਾਈਨ ਦਾ, ਇਹਦੇ ਕਰਕੇ ਅੱਜ ਮੈਂ ਵੀ ਇੱਥੇ ਆਇਆ ਵਾਂ, ਹੋਰ ਵੀ ਸਾਥੀ ਆਏ ਹੋਣੇ ਆ। ਲੁਧਿਆਣੇ ਦਾ ਇਹਦੇ ਵਿੱਚ ਬਹੁਤ ਜ਼ਿਆਦਾ ਨਾਮ ਇਹਨਾਂ ਨੇ ਅੱਗੇ ਕੀਤਾ ਵਾ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰੂੰਗਾ ਕਿ ਇਹਨਾਂ ਪਰਿਵਾਰਾਂ ਤੇ ਮੇਰੇ ਆਪਣੇ ਪਰਿਵਾਰ ਨੇ ਇਹ ਸਾਰੇ ਜਿੰਨੇ ਵੀ ਆ, ਜੇ ਮੈਂ ਨਾਮ ਲੈਣ ਲੱਗਿਆ ਬਹੁਤ ਲੰਬਾ ਹੋਊਗਾ। ਇਹ ਸਾਰੇ ਜਿੰਨੇ ਵੀ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬਾਨ, ਮੈਂਬਰ ਸਾਹਿਬਾਨ, ਸਾਰਿਆਂ ਦੀ ਮਿਹਨਤ ਸਦਕਾ ਅੱਜ ਇਹ ਜਿਹੜੀ ਰੌਣਕ ਆ ਅੱਜ ਲੜਕੀਆਂ ਦੇ ਗੌਰਮੈਂਟ ਕਾਲਜ ਦੇ ਵਿੱਚ ਲੱਗੀ ਆ, ਔਰ ਇਹਦੇ ਇਸ ਐਗਜੀਬਿਸ਼ਨ ਤੋਂ ਸੇਧ ਲੈ ਕੇ ਲੋਕਾਂ ਨੂੰ ਹੋਰ ਜ਼ਿਆਦਾ ਅੱਗੇ ਵਧਣ ਦਾ ਰਸਤਾ ਮਿਲੂਗਾ।